ਸਰਕਾਰੀ ਐਲੀਮੈਂਟਰੀ ਸਕੂਲ ਦੀਆਂ ਵਿਦਿਆਰਥਣਾਂ ਦੇ ਮਾਪਿਆਂ ਵੱਲੋਂ ਸਕੂਲ ਦੇ ਹੀ ਅਧਿਆਪਕ ਉੱਪਰ ਨਾਬਾਲਗ ਵਿਦਿਆਰਥਣਾਂ ਨਾਲ ਕਥਿਤ ਛੇੜਛਾੜ ਦੇ ਦੋਸ਼।
ਨੇ ਤੇ ਕੱਲ ਸਾਡੀ ਬੇਟੀ ਆਂਦੀ ਵੀ ਮੈਂ ਨਹੀਂ ਜਾਣਾ ਸਕੂਲ, ਕਿਉਂਕਿ ਸਰ ਆਣ ਕੇ ਤੇ ਸਾਡੇ ਨਾਲ ਮਾੜੀਆਂ ਹਰਕਤਾਂ ਕਰਦੇ ਨੇ ਤੇ ਸਾਨੂੰ ਡਰਾਉਂਦੇ, ਸਾਡੀਆਂ ਬੱਚੀਆਂ ਦੇ ਨਾਲ ਮਾੜੇ ਹਰਕਤਾਂ ਕਰਦਾ ਆ, ਮਤਲਬ ਕਿ ਉਹਨਾਂ ਦੇ ਨਾਲ ਸ਼ੋਸ਼ਣ ਕਰਨਾ ਚਾਹੁੰਣ ਦੀ ਕੋਸ਼ਿਸ਼ ਕਰਦਾ ਆ।
ਨੇ ਸੋ ਆਪਾਂ ਪ੍ਰਸ਼ਾਸਨ ਨੂੰ ਇਹ ਦੱਸਣਾ ਚਾਹੁੰਦੇ ਹਾਂ ਕਿ ਉਸ ਦੇ ਉੱਤੇ ਛਿਆਹਠ ਛਿਹੱਤਰ ਦਾ ਪਰਚਾ ਦਰਜ ਹੋਣਾ ਚਾਹੀਦਾ।
ਉਹਨਾਂ ਨੇ ਸਾਡੇ ਬੱਚਿਆਂ ਨਾਲ ਗਲਤ ਹਰਕਤ ਕੀਤੀ ਹੈ ਤੇ ਇਹਨਾਂ ਨੂੰ ਅ, ਕਹਿੰਦੇ ਇਹ ਬਹੁਤ ਗਲਤ ਕਰਦੇ ਆ ਇਹਨਾਂ ਦੇ ਨਾਲ, ਤੇ ਸਾਡੇ ਬੱਚੇ ਸਾਨੂੰ ਡਰਦੇ ਦੱਸਦੇ ਨਹੀਂ ਆ ਕਿਉਂਕਿ ਇਹ ਧਮਕੀ ਦਿੰਦੇ ਰਹੇ ਆ। ਤੇ ਇਹ ਦੱਸਿਆ ਹੈ ਜਾ ਕੇ ਕਿ ਸਾਡੇ ਨਾਲ ਆ ਹਰਕਤ ਕਰਦੇ ਰਹੇ ਆ। ਅਸੀਂ ਉਸ ਤੋਂ ਬਾਅਦ ਅਸੀਂ ਸਕੂਲ ਨਹੀਂ ਭੇਜਿਆ। ਦਸ ਦਿਨ ਹੋ ਗਏ ਆ, ਸਾਡੇ ਬੱਚੇ ਸਕੂਲ ਨਹੀਂ ਆ ਰਹੇ ਦੋਨੇ ਹੀ। ਉਹਨਾਂ ਨੂੰ ਨੌਕਰੀ ਤੋਂ ਲੱਥਣਾ ਚਾਹੀਦਾ ਹੈ ਤੇ ਉਹਨਾਂ ਨੂੰ ਸਜ਼ਾ ਹੋਣੀ ਚਾਹੀਦੀ ਹੈ। ਅਸੀਂ ਇਹੀ ਮੰਗ ਕਰਦੇ ਹਾਂ।
ਹਲਕਾ ਮਜੀਠਾ ਦੇ ਪਿੰਡ ਰੱਖ ਭੰਗਵਾਂ ਦੇ ਸਰਕਾਰੀ ਐਲੀਮੈਂਟਰੀ ਸਕੂਲ ਦੇ ਇੱਕ ਅਧਿਆਪਕ ਵੱਲੋਂ ਆਪਣੇ ਹੀ ਸਕੂਲ ਦੀਆਂ ਨਾਬਾਲਗ ਵਿਦਿਆਰਥਣਾਂ ਨਾਲ ਕਥਿਤ ਛੇੜਛਾੜ ਦਾ ਮਾਮਲਾ ਸਾਹਮਣੇ ਆਇਆ ਹੈ। ਬੱਚਿਆਂ ਦੇ ਮਾਪਿਆਂ ਨੇ ਦੱਸਿਆ ਕਿ ਉਹਨਾਂ ਦੀਆਂ ਬੱਚੀਆਂ ਤੀਸਰੀ, ਚੌਥੀ ਅਤੇ ਪੰਜਵੀਂ ਕਲਾਸ ਵਿੱਚ ਪੜ੍ਹਦੀਆਂ ਹਨ। ਤਿੰਨ ਵਿਦਿਆਰਥਣਾਂ ਦੇ ਮਾਪਿਆਂ ਨੇ ਦੋਸ਼ ਲਗਾਇਆ ਕਿ ਉਹਨਾਂ ਦੀਆਂ ਬੱਚੀਆਂ ਨਾਲ ਸਕੂਲ ਦੇ ਇੱਕ ਅਧਿਆਪਕ ਰਕੇਸ਼ ਕੁਮਾਰ ਨੇ ਉਹਨਾਂ ਦੀਆਂ ਬੱਚੀਆਂ ਨਾਲ ਕਥਿਤ ਛੇੜਛਾੜ ਕੀਤੀ ਹੈ। ਅੱਜ ਸਵੇਰੇ ਬੱਚਿਆਂ ਦੇ ਮਾਪਿਆਂ ਨੇ ਸਕੂਲ ਵਿੱਚ ਜਾ ਕੇ ਇਸ ਦਾ ਭਾਰੀ ਵਿਰੋਧ ਕੀਤਾ ਅਤੇ ਪੁਲਿਸ ਨੂੰ ਸ਼ਿਕਾਇਤ ਕੀਤੀ। ਇਸ ਮਾਮਲੇ ਸੰਬੰਧੀ ਜਦ ਥਾਣਾ ਮਜੀਠਾ ਦੇ ਮੁਖੀ ਇੰਸਪੈਕਟਰ ਅਮੋਲਕ ਸਿੰਘ ਨਾਲ ਗੱਲ ਕੀਤੀ ਤਾਂ ਉਹਨਾਂ ਦੱਸਿਆ ਕਿ ਬੱਚਿਆਂ ਦੇ ਮਾਪਿਆਂ ਦੇ ਬਿਆਨ ਦਰਜ ਕਰ ਲਏ ਹਨ। ਤਫਤੀਸ਼ ਦੌਰਾਨ ਜੋ ਵੀ ਸਾਹਮਣੇ ਆਵੇਗਾ, ਉਸ ਮੁਤਾਬਕ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ।
ਮੰਗ ਕਰਦੇ ਆ ਕਿ ਇਹ ਜਿਹੜਾ ਰਕੇਸ਼ ਕੁਮਾਰ ਟੀਚਰ ਆ, ਇਹ ਪੱਗ ਬੰਨ ਕੇ ਇੱਕ ਪੱਗ ਦੇ ਪੱਗ ਨੂੰ ਵੀ ਦਾਗ ਲਾ ਕੇ ਗਿਆ। ਸੋ ਪਤਾ ਨਹੀਂ ਕਿਹੜਾ ਬੰਦਾ ਇਹਦੇ ਮਗਰ ਹੋਊਗਾ। ਹੁਣ ਇੱਥੋਂ ਭੱਜ ਆਇਆ ਵੀ ਨਹੀਂ ਹੈਗਾ। ਜਦੋਂ ਮਾਪੇ ਆਏ ਆ ਤੇ ਜਦੋਂ ਪੁਲਿਸ
ਭੈਣ ਜੀ, ਜਿਹੜੀ ਸਕੂਲ ਦੇ ਵਿੱਚ ਘਟਨਾ ਵਾਪਰੀ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਮੇਰੀ ਬੇਟੀ ਜਾਂਦੀ ਆ ਸਕੂਲ, ਮਤਲਬ ਤੀਸਰੀ ਕਲਾਸ ਵਿੱਚ ਪੜ੍ਹਦੀ ਆ ਉਹ, ਤੇ ਸਰ ਇੱਥੋਂ ਮੈਡਮ ਨੇ ਬਦਲੀ ਕਰਾ ਲਈ ਆ ਤੇ ਦੋ ਸਰ ਆਏ ਨੇ। ਇੱਕ ਸਰ ਪ੍ਰਿੰਸੀਪਲ ਆ, ਉਹ ਸਰ ਤੇ ਠੀਕ ਆ। ਜਿਹੜਾ ਕਿ ਦੂਸਰਾ ਸਰ ਆਉਂਦਾ ਆ, ਬੁਲਟ ਤੇ ਆਉਂਦਾ ਆ ਉਹ, ਤੇ ਜਦੋਂ ਜਾਣੀ ਕਿ ਉਹ ਸਰ ਦੀ ਡਿਊਟੀ ਹੋਰ ਕਿਤੇ ਕਿਸੇ ਵੇਲੇ ਚਲ ਜਾਂਦੇ ਆ ਤੇ ਸਾਡੀਆਂ ਬੱਚੀਆਂ ਦੇ ਨਾਲ ਮਾੜੇ ਹਰਕਤਾਂ ਕਰਦਾ ਆ, ਮਤਲਬ ਕਿ ਉਹਨਾਂ ਦੇ ਨਾਲ ਸ਼ੋਸ਼ਣ ਕਰਨਾ ਚਾਹੁੰਣ ਦੀ ਕੋਸ਼ਿਸ਼ ਕਰਦਾ ਆ। ਉਹਨਾਂ ਨੇ ਸਾਨੂੰ ਆਣ ਕੇ ਘਰ ਦੱਸ ਦਿੱਤਾ ਆ।
ਇਹ ਚੀਜ਼ ਦਾ ਤੁਹਾਨੂੰ ਕਦੋਂ ਪਤਾ ਲੱਗਾ?
ਸਾਨੂੰ ਪਹਿਲਾਂ ਤੇ ਨਹੀਂ ਸੀ ਪਤਾ, ਸਾਡੀ ਕੁੜੀ ਨੇ ਦੱਸਿਆ ਨਹੀਂ ਆ ਵੀ ਇੰਨੀ ਗੱਲ ਆਂਦੀ ਸੀ ਵੀ ਮੰਮੀ ਉਹ ਸਾਨੂੰ ਵੀ ਕੁੱਟਦਾ ਆ, ਮਾਰਦਾ ਆ।
ਮੰਗ ਕਰਦੇ ਤੁਸੀਂ?
ਸਰ, ਅਸੀਂ ਇਹੋ ਮੰਗ ਕਰਦੇ ਹਾਂ ਕਿ ਉਹਨਾਂ ਨੂੰ ਕਿ ਸਕੂਲ।
ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਤੇ ਉਹਨਾਂ ਨੂੰ ਨੌਕਰੀ ਤੋਂ ਲਾਹ ਦਿੱਤਾ ਜਾਵੇ।
ਸਾਡੇ ਬੱਚਿਆਂ ਦੇ ਨਾਲ ਕ੍ਰਾਈਮ ਹੋ ਰਿਹਾ ਹੈ। ਰਕੇਸ਼ ਸਰ ਨਾਮ ਦਾ ਸਰ ਏ, ਉਹ ਸਾਡੇ ਬੱਚਿਆਂ ਨਾਲ ਕ੍ਰਾਈਮ ਕਰ ਰਿਹਾ ਹੈ, ਕਾਫੀ ਚਿਰ ਤੋਂ ਕਰ ਰਿਹਾ ਹੈ, ਪਰ ਪਰ ਬੱਚਿਆਂ ਨੂੰ ਧਮਕੀ ਦਿੱਤੀ ਹੋਈ ਹੈ ਇਹਨਾਂ ਨੇ ਤੇ ਇਸ ਕਰਕੇ ਬੱਚੇ ਸਾਨੂੰ ਦੱਸ ਨਹੀਂ ਰਹੇ ਵੀ ਘਰ ਜਾ ਕੇ। ਤੇ ਇਹਨਾਂ ਨੇ ਹੁਣ ਜੇ ਸਾਨੂੰ ਦੱਸਿਆ ਏ ਤੇ ਇਸ ਕਰਕੇ ਅਸੀਂ ਆਪਣੇ ਬੱਚੇ ਦੋਨੋਂ ਸਕੂਲ ਨਹੀਂ ਭੇਜ ਰਹੇ, ਦੋਨੇ ਘਰੇ ਬੈਠੇ ਆ। ਤੇ ਅਸ ਇੱਕ ਪੰਜਵੀਂ 'ਚ ਆ, ਇੱਕ ਤੀਸਰੀ 'ਚ ਆ, ਦੋਨੇ
ਕਿੰਨੇ ਬੱਚੇ ਪੜ੍ਹਦੇ ਤੁਹਾਡੇ?
ਤੇ ਕਿੰਨ ਕਿੰਨੀ ਦੇਰ ਹੋ ਗਈ ਤੁਹਾਨੂੰ ਇਹ ਦੱਸਿਆ ਇਹਨਾਂ ਨੇ ਬੱਚਿਆਂ ਨੂੰ?
ਬੇਟੀਆਂ ਏ। ਇਹਨਾਂ ਨੇ ਸਾਨੂੰ ਦੱਸਿਆ ਅੱਠ ਦਿਨ ਹੋ ਗਏ ਆ ਦੱਸਿਆ ਨੂੰ।
ਤੇ ਕਿੰਨੇ ਚਿਰ ਤੋਂ ਉਹ ਜਿਹੜਾ ਉਹ ਅਸ਼ਲੀਲ ਹਰਕਤਾਂ ਕਰਦਾ ਸੀ ਇਹਨਾਂ ਬੱਚੀਆਂ ਨਾਲ?
ਉਹ ਸਰ ਕਾਫੀ ਚਿਰ ਤੋਂ, ਜੋ ਤੋਂ ਆ ਰਹੇ ਆ ਉਦੋਂ ਤੋਂ ਇਦਾਂ ਕਰ ਰਹੇ ਆ। ਬੱਚੇ ਡਰਦੇ ਦੱਸ ਨਹੀਂ ਰਹੇ ਕਿਉਂਕਿ ਉਹਨਾਂ ਨੇ ਧਮਕੀ ਦਿੱਤੀ ਹੋਈ ਹੈ ਬੱਚਿਆਂ ਨੂੰ ਕਿ ਅਸੀਂ ਤੁਹਾਨੂੰ ਇੰਝ ਕਰ ਦਾਂਗੇ, ਉਂਝ ਕਰ ਦਾਂਗੇ। ਇਸ ਕਰਕੇ ਬੱਚੇ ਸਾਨੂੰ ਪਹਿਲਾਂ ਦੱਸ ਨਹੀਂ ਰਹੇ।
ਇਹ ਜਿਹੜਾ ਸਾਰਿਆ ਕਿੰਨਾ ਚਿਰ ਹੋ ਗਿਆ ਜੀ ਇੱਥੇ ਸਕੂਲ ਲੱਗੇ ਨੂੰ?
ਇਹਨਾਂ ਨੂੰ ਇਹ ਹੋ ਗਿਆ ਪੰਜ ਛੇ ਮਹੀਨੇ ਹੋ ਗਿਆ ਆਉਂਦਿਆਂ ਨੂੰ ਤੇ ਉਦੋਂ ਤੋਂ ਹੀ ਇਹ ਇਹ ਕੁਝ ਚੱਲ ਰਿਹਾ, ਪਰ ਬੱਚੇ ਸਾਨੂੰ ਦੱਸ ਨਹੀਂ ਰਹੇ।
ਅੱਛਾ, ਹੁਣ ਤੁਸੀਂ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਅਸੀਂ ਮੰਗ ਕਰਦੇ ਹਾਂ ਕਿ ਉਹਨਾਂ ਨੂੰ ਨੌਕਰੀ ਤੋਂ ਲੱਥਣੇ ਚਾਹੀਦੇ ਆ ਤੇ ਉਹਨਾਂ ਨੂੰ ਸਜ਼ਾ ਹੋਣੀ ਚਾਹੀਦੀ ਆ। ਸਾਡੀ ਇਹੀ ਮੰਗ ਆ।
ਗਾਂਹ ਵੀ ਬੱਚਾ ਨਾ ਕੋਈ ਇਹੋ ਜਿਹਾ ਕੋਈ ਹਰਕਤ ਕਰੇ ਤੇ ਸਕੂਲ 'ਚ ਕੋਈ ਵੀ ਮਾਸਟਰ ਨਹੀਂ ਕਰ ਸਕੇ।
ਗਾਂਹ ਵੀ ਸਾਡੇ ਬੱਚਿਆਂ ਨਾਲ ਕੀਤੀ ਹੈ, ਗਾਂਹ ਕਿਤੇ ਹੋਰ ਵੀ ਜਾਣਗੇ, ਉੱਥੇ ਵੀ ਇਹੀ ਹਰਕਤ ਕਰਨਗੇ। ਇਸ ਕਰਕੇ ਅਸੀਂ ਮੰਗ ਕਰਦੇ ਹਾਂ ਕਿ ਉਹਨਾਂ ਨੂੰ ਨੌਕਰੀ ਤੋਂ ਲੱਥਣਾ ਚਾਹੀਦਾ ਹੈ।
ਲਓ ਜੀ।
ਸਾਬਕਾ ਸਰਪੰਚ ਡਾਕਟਰ ਕੁਲਬੀਰ ਸਿੰਘ, ਪਿੰਡ ਰੱਖ ਭੰਗਵਾ। ਇੱਥੇ ਜੋ ਵੀ ਅੱਜ ਘਟਨਾ ਹੋਈ ਆ, ਬਹੁਤ ਮੰਦਭਾਗੀ ਤੇ ਮਾੜੀ। ਇਹ ਜੋ ਰੱਖ ਭੰਗਵਾ ਸਰਕਾਰੀ ਐਲੀਮੈਂਟਰੀ ਸਕੂਲ ਵਿੱਚ ਛੋਟੀਆਂ ਛੋਟੀਆਂ ਬੱਚੀਆਂ ਨਾਲ ਇੱਕ ਟੀਚਰ ਨੇ ਮਾੜੀ ਹਰਕਤਾਂ ਕਰਕੇ, ਜੋ ਕਿ ਸਾਰਿਆਂ ਦਾ ਦਿਲ ਹਿਲਾਉਣ ਵਾਲੀਆਂ ਇੰਨੀ ਨਾ ਜੋ ਸ਼ਰਮਨਾਕ ਘਟਨਾ ਕੀਤੀ ਆ, ਦੱਸ ਨਹੀਂ ਸਕਦੇ। ਇਸ ਲਈ ਉਸ 'ਤੇ ਥਾਣੇ ਫੋਨ ਕੀਤਾ, ਪੁਲਿਸ ਮੁਲਾਜ਼ਮ ਆਏ, ਐਸ ਐਚ ਓ ਸਾਹਿਬ ਆਏ, ਸਾਰੀ ਕਾਰਵਾਈ ਚੱਲ ਰਹੀ ਆ। ਸਾਨੂੰ ਪੂਰਾ ਪੂਰਾ ਭਰੋਸਾ ਕਿ ਸਾਨੂੰ ਪੂਰਾ ਇਨਸਾਫ ਮਿਲੂਗਾ, ਕਾਰਵਾਈ ਸਹੀ ਵੀ ਹੋਊਗੀ, ਉੱਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ ਅਤੇ ਉਹਨੂੰ ਜੋ ਵੀ ਆ ਸਜ਼ਾ ਇਹਦੀ ਮਿਲਣੀ ਚਾਹੀਦੀ ਆ ਅਤੇ ਮਿਲੂਗੀ।